ਮੇਰੇ ਨਾਲ ਦਦਾਏ ਹੋਗੇ ਲੋਕਾਂ ਨੇ ਤਾਂ ਮੈਨੂੰ ਮਾਰਦੇ ਵੀ ਤੇਰਾ ਆਡਾ ਸਰੀਰ ਹੈ ਤੂੰ ਆਪਣੀ ਮਾਂ ਨੂੰ ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ ਕਾਹਨ ਮੇਰੇ ਮਾਂ ਪਾਣੀ ਜਗਾ ਮੇਰੀ ਮੇਘ ਨਹੀਂ ਆਗੀ ਮੇਰੀ ਮਾਂ ਨੂੰ ਦਰੰਗ ਦਾ ਟੈਕ ਬੁਗਾ ਦੇ ਤੇ ਬੋਲਿਓ ਦੀ ਕਰਕੇ ਤੁਰਿਆ ਨਹੀਂ ਜਾਂਦਾ ਵਿਰੇ ਹੁਣ ਅੱਜ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਉਪਲੀ ਰੋਡ ਤੇ ਇੱਕ ਪਰਿਵਾਰ ਨਾਲ ਮਿਲਾਉਂਦੇ ਆ ਜੋ ਨਰਕ ਭਰੀ ਜ਼ਿੰਦਗੀ ਬਿਤਾ ਰਹੇ ਹਨ ਇੱਕ ਨੌਜਵਾਨ ਜਿਸ ਦੀ ਅੱਖਾਂ ਦੀ ਰੋਸ਼ਨੀ ਸਿਰਫ 5% ਹੀ ਬਚੀ ਹੈ ਉਸ ਦੀ ਮਾਂ ਲਤਾ ਜੋ ਅਪਾਹਜ ਹੈ ਉਸ ਦੀ ਭੈਣ ਦੇ ਬਚਪਨ ਤੋਂ ਕੰਨ ਦੇ ਪਰਦੇ ਦੀ ਕਲ ਗਏ ਸੀ ਅਤੇ ਨੌਜਵਾਨ ਦੇ ਪਿਤਾ ਦੀ ਮੌਤ ਸੜਕ ਹਾਦਸੇ ਵਿੱਚ ਹੋਈ ਸੀ ਪਿਤਾ ਦੀ ਮੌਤ ਤੋਂ ਬਾਅਦ ਇਸ ਪਰਿਵਾਰ ਤੇ ਉੱਪਰ ਗਰੀਬੀ ਦੇ ਬੱਦਲ ਛਾਏ ਗਏ ਪਰਿਵਾਰ ਦੇ ਇਕਲੌਤੇ ਲੜਕਾ ਕੰਮ ਕਰਨ ਦੇ ਲਾਇਕ ਨਹੀਂ ਰਿਹਾ ਕਿਉਂਕਿ ਅੱਖਾਂ ਦੀ ਗੰਭੀਰ ਬਿਮਾਰੀ ਕਾਰਨ ਉਸ ਦੀ ਅੱਖਾਂ ਦੀ ਰੋਸ਼ਨੀ ਮਾਤਰ 5% ਹੀ ਰਹਿ ਗਈ ਹੈ ਨਾ ਕਿਸੇ ਸਮਾਜ ਸੇਵੀ ਇਹ ਪਰਿਵਾਰ ਕਿਰਾਏ ਦੇ ਮਕਾਨ ਚ ਰਹਿੰਦਾ ਹੈ ਜਿਸ ਦਾ ਕਿਰਾਇਆ ਵੀ ਇਹਨਾਂ ਦੀ ਆਪਾਈਜ਼ ਪੈਨਸ਼ਨ ਤੋਂ ਵੱਧ ਹੈ ਆਖਰ ਤੇ ਦੀ ਗਰੀਬੀ ਤੋਂ ਥੱਕ ਹਾਰ ਪਰਿਵਾਰ ਨੇ ਲਗਾਈ ਮੀਡੀਆ ਤੇ ذریعے ਮਦਦ ਦੀ ਗੁਹਾਰ ਮੇਰੇ ਅਲਾਦਦਾਏ ਹੋਗੇ ਮੇ ਲੋਕਾਂ ਨੇ ਤਾਂ ਨੇ ਵਿੜੇ ਮਾਰਦੇ ਵੀ ਤੇਰਾ adda ਸਰੀਰ ਅੰਮੇ ਤੂੰ ਆਪਣੀ ਮਾਂ ਨੂੰ ਆਪਣੀ ਭੈਣ ਦਾ ਕੁਝ ਨਹੀਂ ਕਰ ਸਕਿਆ ਕਹ ਨਾ ਮੇਰੇ ਮੱਤਾਂ ਨਹੀਂ ਸਕਿਆ ਮੇਰੀ ਨੇਗਾ ਨਹੀਂ ਆਗੀ ਮੇਰੀ ਮਾਂ ਨੂੰ ਦਰੰਗ ਦਾ ਟੈਕ ਹੋ ਗਿਆ ਤੇ ਦੇ ਬੋਲੀ ਉਹਦੀ ਕਰਕੇ ਤੋ ਰਣੀ ਜਾਂਦਾ ਵੀਰੇ ਹੁਣ ਪੈਣਾ ਮੇਰੀ ਉਹਨੂੰ ਸੁਣਦਾ ਨਹੀਂ ਵੀਰੇ ਨਾ ਉਹ ਬੋਲਦੀ ਆ ਜੀ ਇੱਥੇ ਹਾਲਾਤ ਬਣ ਕੇ ਤੁਹਾਡੇ ਕੀ ਗੱਲ ਬਾਤ ਹੋ ਗਈ ਸੀ ਸ਼ੁਰੂ ਦੱਸੋ ਵੀਰੇ ਵੀਰੇ ਜਦੋਂ ਤੋਂ ਪਹਿਲਾਂ ਮੇਰੀ ਨਿਗਾ ਘਟ ਗਈ ਛੋਟੇ ਹੁੰਦੇ ਜੀ ਤੇ ਮੇਰੀ ਭੈਣ ਦੇ ਕੰਨਾਂ ਤੇ ਪੜਦੇ ਡੁੱਲਣ ਲੱਗੇ ਉਦੋਂ ਬਾਅਦ ਵੀਰੇ ਮੇਰਾ ਵੀ ਇਲਾਜ ਕਰਾਇਆ ਮੇਰੇ ਡੈਡੀ ਨੇ ਮੇਰੀ ਭੈਣ ਦਾ ਵੀ ਕਰਾਇਆ ਨਾ ਮੈਂ ਠੀਕ ਹੋ ਸਕਿਆ ਨਾ ਮੇਰੀ ਭੈਣ ਠੀਕ ਹੋ ਸਕੀ ਪਿਤਾ ਦੀ ਮੌਤ ਹੋ ਗਈ ਮੇਰੇ ਮੇਰੇ ਡੈਡੀ ਦਾ ਉਹ ਸੜ ਗਏ ਤੇ ਅੰਟ ਹੋ ਗਿਆ ਦੇ ਉਹ ਨਾਲੇ ਸਿਰ ਤੇ ਸੱਟ ਲੱਗੀ ਮੈਂਟਲੀ ਅਫਸੈਟ ਹੋ ਗਿਆ ਵੀਰੇ ਜਿਹੜਾ ਮੋਟਰਸਾਈਕਲ ਭੱਜਿਆ ਦਿਓ ਭੱਜ ਗਿਆ ਵੀਰੇ ਉਸ ਤੋਂ ਬਾਅਦ ਮਾਜ਼ ਮੇਰੇ ਲੋਕਾਂ ਤੋਂ ਪੈਸੇ ਪੜ ਵੜ ਗਏ ਮੈਂ ਲਾਈਕ ਰਾਇਆ ਪਰ ਉਹ ਨਹੀਂ ਠੀਕ ਹੋ ਸਕੇ ਵੀਰੇ ਕਮਾਈ ਦਾ ਸਾਬਤ ਕੀ ਹੈ ਜਿਹੜੇ ਕਦਸ ਤੁਸੀਂ ਰਹ ਰਹੇ ਹੋ ਤੁਹਾਡਾ ਮੋਟਨਾ ਖੁੱਦ ਪਰਮਾਹੰਸ ਵੀਰੇ ਕਿਰਾਏ ਦਾ ਘਰ ਆ ਸਾਡਾ ਆਉਦਾ ਸਾਡਾ ਵੀਰੇ ਮਕਾਨ ਬੀਬੀ ਕੀ ਗਿਆ ਸਭ ਕੁਝ ਅਸੀਂ ਬਰਬਾਦ ਹੋ ਗਏ ਲਾਜ ਕਰਾਉਂਦੇ ਕਰਾਉਂਦੇ ਮੇਰੇ ਸਭ ਕੁਝ ਵੇਚ ਗਏ ਕਿਰਾਏ ਕਿੰਨਾ ਕਰਦਾ ਕਿਰਾਇਆ ਮੇਰੇ 4000 ਰੁਪਏ 15 ਤੋਂ ਮੇਰੀ ਪੈਨਸ਼ਨ ਹੈ 15 ਤੋਂ ਮੰਮੀ ਦੀ ਹੈ ਭੈਣ ਦਾ ਮੇਰੇ ਦਾ ਐਂਟੀਕਵਿਟੀ ਦਾ ਘੜੀ ਹੁਣ ਬਣ ਕੇ ਆਊਗਾ ਟੈਟੂ ਦਾ ਹੁਣ ਹੋਇਆਗਾ ਸੁਣਦਾ ਉਹ ਨੂੰ ਬਰੇ ਨਾਲ ਸੁਣਦਾ ਨਾ ਉਹ ਬੋਲਦੀ ਐ ਜਦੋਂ ਮੇਰਾ ਡੈਣੀ ਮਰਿਆ ਮੈਨੂੰ ਉਹ ਤਾਂ ਛੱਡ ਕੇ ਚਲਾ ਗਿਆ ਸਾਨੂੰ ਤੇ ਉਹ ਨੂੰ ਬਾ ਸੋ ਸੋਦਾ ਰੱਖਣੀ ਐਡੀ ਬੱਡੀ ਜੇ ਤੁਹਾਡੀ ਬਣਾਉਂ ਤੁਸੀਂ ਹੈਗੇ ਹੋ ਫਿਰ ਇਹ ਅੱਜ ਪ੍ਰਵਾਸ ਦੇ ਕੰਮ ਨਹੀਂ ਆਵੇ ਆਪ ਤਾਂ ਬੜੇ ਬਣਾ ਦਿੱਤੇ ਕਿਸਮਤ ਮੇਰੇ ਕਿਸਮਤ ਨਹੀਂ ਆਏ ਜੇ ਹਲਾ ਤਾਂ ਬਣਾ ਤੇ ਮੈਂ ਕਹਿੰਦਾ ਕਿ 100 ਰੁਪਏ ਦੀ ਮਦਦਤ ਨਹੀਂ ਲੱਦੀ ਸੀ ਮੈਂ 4 ਸਾਲ ਮੇਰੇ ਡੈਡੀ ਨੂੰ ਘਰੇ ਬਿਠਾ ਕੇ ਕਰਤਾ ਬਚਲਾ ਕੇ ਰੱਖਿਆ ਸਾਰਾ ਕਿਰਾਇਆ ਆਦਮਾ ਇਹ ਸਾਰਾ ਕੁਝ ਮੇਰੇ ਮੈਂ ਚਲਾਇਆ ਸੋਦਾ ਪੱਤਾ ਮੈਂ ਕਹਿੰਦਾ ਕਿ 100 ਰੁਪਏ ਨਹੀਂ ਮੰਗਿਆ ਕਾਤੇ ਹੋਵੇ ਕੀ ਖਤਰਨਾ ਪੈ ਰਿਹਾ ਕਦੇ ਸੋਚਿਆ ਸੀ ਬਿਰੇ ਹੁੰਦਾ আলাਦ ਜਮੇ ਬਰੇ ਕਿਸਮਾ ਦਾ ਆ ਗਏ ਹੁਣ ਮੈਂ ਤਾਂ ਮੇਰੇ ਮਾਨ ਹੋ ਗਿਆ ਬਿਰੇ ਹੁਣ ਮੈਂ ਆਪਣੀ ਨਾਦਾ ਸਰਕਾਰ ਮਦਦ ਕਰਦੀ ਸਰਕਾਰ ਅੱਗੇ ਘਾਰ ਲਵਾ ਲਈ ਫਿਰੇ ਬੇਵਾਸੀ ਵੀ ਬਹੁਤ ਬੜੀ ਬਿਰੇ ਉਹ ਬਾਦ ਜਮਾਜ਼ੇ ਵੀ ਦੋਨੋਂ ਪਤਾ ਹੈਗਾ ਵੀ ਆਪਣੇ 도ੜੇ ਬਹੁਤ ਹੀ ਹੈਲਪ ਕਰ ਜਾਂਦੇ ਨੇ ਵੀਰੇ ਉਹਦੇ ਨਾਲ ਘਰ ਨਹੀਂ ਚੱਲਦਾ ਉਹਨੂੰ ਪਤਾ ਹੀ ਆ ਮੇਰੇ ਸੰਸਤਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ ਮੁੜ ਕੇ ਆਉਂਦਾ ਨਹੀਂ ਹੈਗਾ ਵੀਡੀਓ ਕਰ ਦਿੰਦੇ ਨੇ ਕਿ ਵੀ ਅਸੀਂ ਇੰਨਾ ਦੀ ਮਦਦ ਕਰ ਰਹੇ ਹਾਂ 8 ਮਹੀਨੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ ਜਿਹੜਾ ਬੰਦਾ ਵੀਡੀਓ ਨਹੀਂ ਕਰਦਾ ਉਹ ਸਾਡੀ ਮਦਦ ਕਰੀ ਗਿਆ ਚਾਹੇ ਉਹਨਾਂ ਨੇ 2 ਮਹੀਨੇ ਕਰੀ ਚਾਹੇ 1 ਮਹੀਨੇ ਕਰੀ ਪਰ ਜਿਹੜੇ ਵੀਡੀਓ ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਮੁੜ ਕੇ ਆਉਂਦੇ ਨਹੀਂ ਤੁਹਾਡੀ ਅੱਖਾਂ ਨੂੰ ਕੀ ਹੋ ਗਿਆ? ਮੇਰੇ ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਗੂਨ ਵਾਲੀਆਂ ਮੇਰੇ ਉਹ ਖਤਮ ਹੋ ਗਈਆਂ ਉਹਨਾਂ ਦਾ ਕੋਨ ਦਾ ਸਰਕਲ ਨਹੀਂ ਚੱਲਦਾ ਖਤਮ ਨੇ ਉਹ ਝੋਟੇ ਹੁੰਦੇ ਤੋਂ ਮੇਰੇ ਅਟੈਕ ਹੋ ਗਏ ਆ ਤੇ ਝੋਟੇ ਹੁੰਦੇ। ਸਰਬ ਪਹਿਲੇ ਲਖਨ ਨੂੰ ਕੋਸਾ ਦਤਾ ਹੈ ਕਿ ਆਪਰੇਸ਼ਨ ਨਾਲ ਤੁਹਾਡੀ ਸਮੱਸਿਆ ਦਾ ਨੁਕਤਾ ਪਤਾ ਨਹੀਂ। ਨਾ ਮੇਰੇ ਗੰਦੇ ਨਾਲ ਆਪਰੇਸ਼ਨ ਹੋਵੇ ਨਾ ਲੰਜ ਪਹਿਨ ਨਾ ਅਣਕ ਲੱਗੇ ਨਾ ਅੱਖਾਂ ਬਦਲੀਆਂ ਜਾਣ ਮੇਰੇ ਆ ਪਈਆਂ ਨੇ ਰਿਪੋਰਟਾਂ ਮੇਰੇ ਵਰੇ। ਉਹ ਤੋਂ ਪੱਕੀ ਪੱਕੀ ਦੇਖਣਾ ਹਸਪਤਾਲਾਂ ਦੇ ਕਿੱਥੇ ਕੱਢ ਕੇ ਦੇਖਣੀ ਮੇਰੇ ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ ਬਹੁਤ ਲੈ ਕੇ ਫਿਰਿਆ ਗੱਲ ਅਜੇ ਪਿੱਛੇ ਕੋਈ ਹੱਲ ਨਹੀਂ ਹੋਇਆ ਕੋਈ ਹੱਲ ਨਹੀਂ ਹੋਇਆ ਵੀਰੇ ਹੁਣ ਤਾਂ ਬਸ ਐਂਡ ਹੋਇਆ ਪਿਆ ਸਾਡੇ ਬਾਦ ਵਿੱਚ ਤਾਂ ਉਸ ਤੋਂ ਸਾਡੇ ਕੋਲ ਜੇ ਕੱਪੀ ਤਾਂ ਤੁਸੀਂ ਕਿੱਥੇ ਪਸਾ ਬਿਰਿਆ ਆਪਣਾ ਡਰੈੱਸ ਹੈਗਾ ਬਸ ਕੂ ਰਹਿਣੇ ਉਪਲੀ ਰੋਡ ਤੇ ਤੇ ਬਿਰੇ ਨੰਬਰ ਹੈਗਾ 9988 64 682 9988646585 ਬਿਰਿਆਨ ਨੰਬਰ ਹੈ ਤੇ ਵਿਚਾਰੀ ਨੂੰ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ ਵੀਰੇ ਮੇਰੀ ਭੈਣ ਨੂੰ ਵਿਚਾਰੀ ਨੂੰ ਨਾ ਸੁਣਦਾ ਨਾ ਬੋਲਦੀ ਐ ਇਹਨੂੰ ਕਿਵੇਂ ਦੱਸਾਂ ਵੀ ਮੈਂ ਤਾਂ ਦਿੱਲੀ ਕੋਸੇ ਨਹੀਂ ਕਮਾ ਸਕਦਾ ਕਿਵੇਂ ਦੱਸਾਂ ਵੀਰੇ ਮੈਂ ਮੈਂ ਤਾਂ ਢਾਕੂ ਨਹੀਂ ਕਰ ਸਕਦਾ ਫਿਰ ਮੇਰੇ ਮੈਨੂੰ ਐਨੇ ਤਾਨੇ ਵੇਣੇ ਵਜ ਗਏ ਪਰਦੇਸੀ ਜਿਹੜੇ ਆਏ ਹੋਏ ਨੂਰੇ ਅਗਲਾ ਕਹਿੰਦਾ ਵੀ ਬਈਆਂ ਦਾ ਕਨੇ ਮੇਰੇ ਮੈਨੂੰ ਦਾਨੇ ਵੇਣੇ ਮਾਰਦੇ ਵੀ ਤੂੰ ਕੁਝ ਨਹੀਂ ਕਰਦਾ ਕਹਿੰਦਾ ਅਗਲਾ ਮੈਨੇ ਦੇਖਣ ਵਾਲਾ ਕਹਿੰਦਾ ਐਡਾ ਸਰੀਰਾ ਜਦੋਂ ਮੇਰੇ ਵਾਲੇ ਨੂੰ ਪਤਾ ਲੱਗਦਾ ਫੇਰ ਅਗਲਾ ਕਹਿੰਦਾ ਵੀ ਬਾਕੀ ਤੂੰ ਦਾ ਲਾ ਤਮਾ ਵੱਡੀ ਹੋ ਮੇਰੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਐਂਡੀਗਾ ਐਡਾ ਮੈਨੂੰ ਅਗਲਾ ਕਹਿੰਦਾ ਨਹੀਂ ਫੇਰੇ ਮੇਰੇ ਛੋਟੇ ਹੁੰਦੇ ਤਾਂ ਦੋ ਵਾਰ ਮੇਰੀ ਲੱਤ ਟੁੱਟੀ ਐ ਆ ਦੋਨੇ ਗੁੱਟ ਟੁੱਟੇ ਹੋਏ ਨੇ ਉਹ ਦੂਗਾ ਤਾਂ ਫੇਰ ਹੱਥ ਟੁੱਟੇ ਆ ਮੇਰੇ ਜੇ ਮੈਨੂੰ ਦਿਖਦਾ ਹੁੰਦਾ ਤਾਂ ਕਿਉਂ ਮੇਰੇ ਮੇਰੇ ਮਾਨੇ ਵਾਰ ਫੱਟੜ ਹੁੰਦਾ ਮੇਰੇ ਮੇਰੇ ਗੁੱਟਾਂ ਦਾ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ ਦੋਨੇ ਗੁੱਟ ਬਿੰਗੇ ਜੁੜੇ ਹੋਏ ਨੇ ਨਾਲੇ ਮੇਰੇ ਮੈਂ ਮਦਦ ਦੀ ਗਾਰ ਲਾ ਰਿਹਾ ਹੈਗਾ ਮੇਰੇ ਨਹੀਂ ਸਾਡੇ ਇਹ ਹਾਲਾਤ ਹੋਏ ਮੇਰੇ ਨਹੀਂ ਸਪਰੇ ਜਾ ਜਾਂਦੇ ਪੀ ਲਿਆ ਜਾਂ ਕਾਲੂ ਪੀ ਲੀਏ ਫਿਰ ਜਾਂਦਾ ਕੋਈ ਆਲਾ ਨਿਕਲ ਆਵੇ ਸਾਡਾ ਝੋਟਾ ਜਾਂ ਪਲਾਟ ਹੋਵੇ ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਉਹਦਾ ਮੈਨੂੰ ਜਦੋਂ ਮੇਰੀ ਮਾਂ ਦਿਲ ਤੇੜੇ ਮਾਰ ਰਹੀ ਹੈ ਮੈਂ ਉਦੋਂ ਉੱਤੇ ਮਰ ਰਿਹਾ ਮੇਰੇ ਤੁਹਾਡੀ ਕੰਟੈਕਟ ਬਤ ਤੁਹਾਨੂੰ ਗੰਦਾ ਇੱਕਦੋ ਨੰਬਰ ਵੀਰੇ 998864658299